ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਜੋ ਇਹ ਮਹਾਨ ਉਪਰਾਲੇ ਪੰਜਾਬ ਸਰਕਾਰ ਵੱਲੋਂ ਅਤੇ ਪੰਜਾਬ ਪੁਲਿਸ ਦੇ ਸਮੁੱਚੇ ਮੁਲਾਜ਼ਮਾਂ ਦੇ ਸਹਿਯੋਗ ਨਾਲ ਜਿਹੜੇ ਉਹ ਆਰੰਭੇ ਗਏ, ਇਹਨਾਂ ਦਾ ਬਹੁਤ ਵੱਡਾ ਜਿਹੜਾ ਪ੍ਰਭਾਵ ਉਹ ਸਾਡੇ ਜੀਵਨ ਤੇ ਪਿਆ, ਕਿਉਂਕਿ ਜੋ ਕੁਝ ਗੱਲਾਂ ਇੱਦਾਂ ਦੀਆਂ ਹੁੰਦੀਆਂ ਇਤਿਹਾਸ ਦੀਆਂ ਜਿਹੜੀਆਂ ਸਾਡੇ ਤੱਕ ਨਹੀਂ ਪਹੁੰਚ ਸਕਦੀਆਂ, ਅਸੀਂ ਦਫ਼ਤਰਾਂ ਵਿੱਚ ਆਪਣੇ ਕੰਮ ਕਾਰ ਕਰਦੇ ਆ, ਨਹੀਂ ਧਿਆਨ ਦੇ ਸਕਦੇ। ਪਰ ਅੱਜ ਦਾ ਜਿਹੜਾ ਉਪਰਾਲਾ ਉਹ ਸਾਨੂੰ ਇਹ ਦੱਸਦਾ ਹੈ ਕਿ ਗੁਰੂ ਤੇਗ ਬਹਾਦਰ ਪਿਤਾ ਮਹਾਰਾਜ ਨੇ ਜਿਹੜੀ ਸ਼ਹਾਦਤ ਹੈ ਉਹ ਕਿਸ ਤਰ੍ਹਾਂ ਦਿੱਤੀ, ਕਿਉਂਕਿ ਆਪਣੇ ਹੱਕਾਂ ਲਈ ਤੇ ਆਪਾਂ ਬਹੁਤ ਲੜਦੇ ਹਾਂ, ਹਰ ਮਨੁੱਖ ਲੜ ਸਕਦਾ ਹੈ, ਪਰ ਕਿਸੇ ਦੇ ਹੱਕਾਂ ਲਈ ਲੜਨਾ ਉਹ ਤੇ ਕੋਈ ਧਾਰਮਿਕ ਆਤਮਾ ਜਿਹੜੀ ਉਹ ਕਰਮ ਕਰ ਸਕਦੀ ਹੈ। ਤੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦੇ ਸਬੰਧ ਅੰਦਰ ਜੋ ਇਹ ਪ੍ਰੋਗਰਾਮ ਕਰਵਾਇਆ ਗਿਆ, ਇਹ ਬਹੁਤ ਵਧੀਆ ਹੈ। ਇਸ ਨਾਲ ਬਹੁਤ ਵਧੀਆ ਮੈਸੇਜ ਜਾਂਦਾ, ਜਿੱਥੇ ਨਿੱਕੇ ਬੱਚੇ ਵੀ ਆਏ ਆ, ਵੱਡੇ ਵੀ ਆਏ ਆ, ਉਹਨਾਂ ਸਭ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਜਿਹੜੇ ਜੀਵਨ ਤੋਂ ਸੇਧ ਮਿਲਦੀ ਹੈ ਤੇ ਸਾਨੂੰ ਵੀ ਸੇਧ ਲੈਣੀ ਚਾਹੀਦੀ ਹੈ ਕਿ ਅਸੀਂ ਆਪਣੇ ਹੱਕਾਂ ਲਈ ਤੇ ਲੜਨਾ ਹੈ, ਔਰਾਂ ਦੇ ਹੱਕਾਂ ਲਈ ਵੀ ਅਸੀਂ ਡਟ ਕੇ ਖੜੀਏ ਤਾਂ ਕਿ ਜਿਹੜਾ ਜ਼ੁਲਮ ਹੈ ਉਹ ਜੜ੍ਹ ਤੋਂ ਖਤਮ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਨੁਕਰੇ ਖੜਾ ਜਲਾਦ ਆਖੇ, ਹਾਂ ਇੱਕ ਨੁਕਰੇ ਆਖੇ, ਮਤੀ ਦਾਸ ਨਾ ਦੂਸਰੀ ਗੱਲ ਹੋਵੇ, ਵੇਲੇ ਅੰਤ ਦੇ ਮੰਗ ਲੈ ਇੱਛਿਆ ਜੋ।
ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਦੁਨੀਆ ਦਾ ਇੱਕ ਵਿਲੱਖਣ ਵਰਤਾਰਾ ਹੈ।
ਇਹ ਦੁਨੀਆ ਦੇ ਇਤਿਹਾਸ ਦੇ ਵਿੱਚ ਤੁਸੀਂ ਚਾਹੇ ਕਿਸੇ ਵੀ ਟੈਕਨੋਲੋਜੀ ਨਾਲ ਦੇਖ ਲਓ, ਭਾਵੇਂ ਏ ਆਈ ਨਾਲ ਲੱਭ ਕੇ ਵੇਖ ਲਓ, ਮੈਂ ਤਾਂ ਲੱਭ ਕੇ ਵੇਖਿਆ, ਕਦੇ ਵੀ ਮਕਤੂਲ ਕਾਤਲ ਕੋਲ ਕਤਲ ਹੋਣ ਲਈ ਨਹੀਂ ਗਿਆ। ਇਹ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਗਏ ਆ ਔਰ ਗਏ ਨੇ ਉਸ ਅਕੀਦੇ ਨੂੰ ਬਚਾਉਣ ਲਈ ਜਿਹਦੇ 'ਚ ਉਹਨਾਂ ਦਾ ਆਪਣਾ ਵਿਸ਼ਵਾਸ ਨਹੀਂ ਸੀ। ਦੇਖੋ, ਪਹਿਲੇ ਨਾਨਕ ਨੇ ਕਿਹਾ ਮੈਂ ਜਨੇਊ ਪਾਉਣਾ ਨਹੀਂ, ਤੇ ਨੌਵੇਂ ਨਾਨਕ ਨੇ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਕਿਹਾ ਮੈਂ ਜਨੇਊ ਧੱਕੇ ਨਾਲ ਲਾਹੁਣ ਨਹੀਂ ਦੇਣਾ। ਇਹ ਬਹੁਤ ਵੱਡੀ ਗੱਲ ਹੈ। ਇਹ ਮਨੁੱਖੀ ਭਾਈਚਾਰੇ ਦਾ ਸੁਨੇਹਾ, ਸੰਵੇਦਨਾ ਦਾ ਸੁਨੇਹਾ, ਕਰੇਜ ਔਰ ਕੰਪੈਸ਼ਨ, ਕੋਐਗਜ਼ਿਸਟੈਂਸ ਦਾ ਸੁਨੇਹਾ ਇਹ ਸਾਰੀ ਦੁਨੀਆ ਦੇ ਵਿੱਚ ਪਹੁੰਚਾਉਣ ਦੇ ਲਈ ਮੈਂ ਆਪਣੇ ਸਾਰਿਆਂ ਦਾ ਫਰਜ਼ ਬਣਦਾ। ਸਾਰੇ ਲੱਗੇ ਹੋਏ ਨੇ, ਸਾਰੀਆਂ ਸੰਸਥਾਵਾਂ ਲੱਗੀਆਂ ਹੋਈਆਂ ਨੇ। ਮੈਂ ਪੰਜਾਬ ਸਰਕਾਰ ਦਾ ਧੰਨਵਾਦੀ ਜਿਨ੍ਹਾਂ ਨੇ ਅੱਜ ਇਹ ਵਿਲੱਖਣ ਉਪਰਾਲਾ ਕਰਾਇਆ। ਇਹ light and sound show most modern technique ਦੇ ਨਾਲ ਸਾਰੇ ਜ਼ਿਲ੍ਹਿਆਂ ਦੇ ਵਿੱਚ ਕਰਾਇਆ ਜਾ ਰਿਹਾ, ਸ੍ਰੀ ਅਨੰਦਪੁਰ ਸਾਹਿਬ ਵੀ ਕਰਾਇਆ ਜਾਏਗਾ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਡੇ ਇਸ ਸ਼ਾਨਾਮਤ ਇਤਿਹਾਸ ਦਾ ਔਰ ਦੁਨੀਆ ਦੇ ਵਿੱਚ ਇਸ ਸ਼ਾਂਤੀ ਦੇ ਸੁਨੇਹੇ ਦਾ, ਇਸ ਕੁਰਬਾਨੀ ਦੇ ਸੁਨੇਹੇ ਦਾ, ਇਸ ਐਮਪੈਥੀ ਦੇ ਸੁਨੇਹੇ ਦਾ, ਦੁਨੀਆ ਦੇ ਦਰਦ ਨੂੰ ਆਪਣਾ ਦਰਦ ਸਮਝਣ ਦੇ ਸੁਨੇਹੇ ਦਾ, ਜਿਹਦੇ ਨਾਲ ਦੁਨੀਆ ਦੇ ਸ਼ਾਂਤੀ, ਭਾਈਚਾਰੇ ਤੇ ਤਰੱਕੀ ਆ ਸਕਦੀ ਹੈ, ਉਹ ਸੁਨੇਹੇ ਨੂੰ ਪਹੁੰਚਾਉਣ ਦਾ ਸਾਡੇ ਬੱਚਿਆਂ ਦੇ ਰਾਹੀਂ, ਸਾਡੀ ਆਉਣ ਵਾਲੀ ਪੀੜ੍ਹੀ ਦੇ ਰਾਹੀਂ ਉਪਰਾਲਾ ਪੰਜਾਬ ਸਰਕਾਰ ਨੇ ਕੀਤਾ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦੀ ਹਾਂ। ਸਾਰੇ ਅਸੀਂ ਵੀ ਸਾਨੂੰ ਇਹ ਮੌਕਾ ਮਿਲ ਰਿਹਾ। ਸਾਰੇ ਸਤਿਕਾਰਯੋਗ ਐਮਐਲਏ ਸਾਹਿਬਾਨ ਨੂੰ ਮੈਂ ਲੈਟਰ ਭੇਜਿਆ ਕਿ ਆਪਣੀ ਆਪਣੀ ਤਕਰੀਰ ਤਿਆਰ ਕਰਕੇ ਲੈ ਕੇ ਆਉਣ, ਕਿਉਂਕਿ ਇਹ ਬਹੁਤ ਵੱਡਾ ਜਿਹੜਾ ਇਹ ਮੌਕਾ, ਇਹ ਸਾਨੂੰ ਮੌਕਾ ਦਿੱਤਾ। ਇਹ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਆਈ ਹੈ। ਸੋ ਸਾਡੇ ਜਿਹੜੇ ਇਹ ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੁਨੇਹਾ ਸਾਰੀ ਦੁਨੀਆ 'ਚ ਪਹੁੰਚਾਉਣਾ। ਸੋ ਵਿਧਾਨ ਸਭਾ ਵੱਲੋਂ ਵੀ ਇੱਕ ਇਹ ਇੱਕ ਛੋਟੀ ਜਿਹੀ ਇੱਕ ਅਕੀਦਤ ਹੋਏਗੀ, ਤੁਹਾਡੇ ਚੁਣੇ ਹੋਏ ਸਾਰੇ ਇੱਕ ਸੌ ਸਤਾਰਾਂ ਨੁਮਾਇੰਦਿਆਂ ਵੱਲੋਂ, ਪੰਜਾਬ ਸਰਕਾਰ ਵੱਲੋਂ ਇੱਕ ਅਕੀਦਤ ਹੋਏਗੀ। ਇੱਕ ਵੱਖਰਾ ਇੱਕ ਇੱਕ ਮੌਕਾ ਹੈ। ਗੁਰੂ ਸਾਹਿਬ ਦਾ ਚਰਨਾਂ 'ਚ ਮੈਂ ਅਰਦਾਸ ਕਰਦਾ ਵੀ ਸਾਡੇ ਕੋਲੋਂ ਇਹ ਸੇਵਾ ਚੰਗੀ ਤਰ੍ਹਾਂ ਲੈ ਲੈਣ।
ਮੈਨੂੰ ਲੱਗਦਾ ਵੀ ਪਹਿਲੀ ਸਰਕਾਰ ਹੈ ਜਿਹਨੇ ਇਹੋ ਜਿਹਾ ਕੋਈ ਉਪਰਾਲਾ ਕੀਤਾ। ਵੈਸੇ ਤਾਂ ਸਾਰੇ ਦੇਸ਼ 'ਚ ਹੀ ਲੋਕ ਆਪਦੇ ਆਪਦੇ ਤਰੀਕੇ ਨਾਲ ਮਨਾ ਰਹੇ ਆ, ਪਰ ਸਰਕਾਰ ਵੱਲੋਂ ਪਹਿਲਾ ਉਪਰਾਲਾ। ਦੇਖੋ, ਅੱਜ ਦਾ ਜਿਹੜਾ ਰਸ਼ ਆ, ਉਹ ਦੱਸ ਰਿਹਾ ਵੀ ਕਿੰਨੇ ਲੋਕ ਆਪਦੇ ਇਤਿਹਾਸ ਦਾ ਜਾਣੂ ਕਰਾਉਣ ਵਾਸਤੇ ਬੱਚਿਆਂ ਨੂੰ ਇੱਥੇ ਲੈ ਕੇ ਆਏ ਆ। ਇਹ ਬਹੁਤ ਵਧੀਆ ਉਪਰਾਲਾ, ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ। ਆਪਦੀ ਨੀਂਹ ਨਾਲ, ਆਪਦੇ ਗੁਰੂ ਨਾਲ, ਆਪਦੇ ਪੁਰਖਿਆਂ ਨਾਲ, ਆਪਦੇ ਇਤਿਹਾਸ ਨਾਲ ਜੋੜਨ ਵਾਸਤੇ ਬੱਚਿਆਂ ਨੂੰ ਇੱਥੇ ਜ਼ਰੂਰ ਲੈ ਕੇ ਆਉਣਾ ਚਾਹੀਦਾ। ਠੀਕ ਹੈ ਜੀ।
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਲਾਸਾਨੀ ਸ਼ਹਾਦਤ ਹੈ। ਭਾਰਤ ਦੇ ਅੰਦਰ ਡੁੱਬਦੇ ਧਰਮ ਨੂੰ ਬਚਾਉਣ ਦੇ ਲਈ, ਹਿੰਦ ਧਰਮ ਨੂੰ ਬਚਾਉਣ ਦੇ ਲਈ ਔਰ ਈਵਨ ਕਿ ਜੇ ਦੇਖੀਏ ਤਾਂ ਮੁਸਲਮ ਧਰਮ ਨੂੰ ਵੀ ਬਚਾਉਣ ਦੇ ਲਈ, ਕਿਉਂਕਿ ਜਿਸ ਦੇਸ਼ ਦਾ ਰਾਜਾ ਬੇਈਮਾਨ ਹੋਵੇ, ਲਾਲਚੀ ਹੋਵੇ, ਬੇਈਮਾਨ ਤੇ ਜ਼ਾਲਮ ਹੋਵੇ, ਤਾਂ ਉਸ ਦੇਸ਼ ਦੇ ਵਿੱਚ ਕੋਈ ਵੀ ਧਰਮ ਸੁਰੱਖਿਅਤ ਨਹੀਂ ਰਹਿ ਸਕਦਾ। ਸੋ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਬਲੀਦਾਨ ਦਿੱਤਾ ਪੂਰੇ ਭਾਰਤ ਦਾ ਧਰਮ ਬਚਾਉਣ ਵਾਸਤੇ। ਗੁਰੂ ਪਾਤਸ਼ਾਹ ਜੀ ਨੂੰ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਵੀ ਕਿਹਾ ਜਾਂਦਾ ਔਰ ਧਰਮ ਦੀ ਚਾਦਰ ਗੁਰੂ ਤੇਗ ਬਹਾਦਰ ਵੀ ਕਿਹਾ ਜਾਂਦਾ। ਸੋ ਇਸ ਵਾਸਤੇ ਗੁਰੂ ਪਾਤਸ਼ਾਹ ਨੇ ਸਮੁੱਚੀ ਮਨੁੱਖਤਾ ਦਾ ਧਰਮ ਬਚਾਉਣ ਵਾਸਤੇ ਆਪ ਕੁਰਬਾਨੀ ਕੀਤੀ। ਸਾਡੇ ਉਹਨਾਂ ਸਿੰਘਾਂ ਨੇ, ਆਪਾਂ ਹੁਣ ਸੁਣ ਰਹੇ ਹਾਂ ਭਾਈ ਮਤੀ ਦਾਸ ਜੀ ਬਾਰੇ, ਭਾਈ ਸਤੀ ਦਾਸ ਜੀ ਬਾਰੇ, ਭਾਈ ਦਿਆਲਾ ਜੀ ਬਾਰੇ, ਜਿਨ੍ਹਾਂ ਦੀ ਏਡੀ ਵੱਡੀ ਕੁਰਬਾਨੀ ਹੈ ਤੇ ਉਹਨਾਂ ਦੇ ਸੀਸ ਤੇ ਆਰੇ ਚੱਲੇ, ਦੇਗਾਂ 'ਚ ਉਬਾਲੇ ਗਏ, ਰੂੰ 'ਚ ਲਪੇਟ ਕੇ ਸਾੜੇ ਗਏ, ਪਰ ਉਹਨਾਂ ਨੇ ਭਾਣਾ ਮੰਨ ਕੇ ਜਿਹੜਾ ਜਿਹੜੀ ਕੁਰਬਾਨੀ ਕੀਤੀ, ਜਿਹੜਾ ਸਬਰ, ਆਪਾਂ ਕਹਿੰਦੇ ਸਬਰ ਦਾ ਫਲ ਮਿੱਠਾ ਹੁੰਦਾ ਹੈ। ਜੇ ਅੱਜ ਦੁਨੀਆ ਦੇ ਉੱਤੇ ਭਾਰਤ ਦੇ ਵਿੱਚ ਜੇਕਰ ਅੱਜ ਅਸੀਂ ਰਾਮ, ਵਾਹਿਗੁਰੂ, ਅੱਲਾ ਸਭ ਕਹਿ ਸਕਦੇ ਹਾਂ, ਤਾਂ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਦੇ ਸਦਕਾ।
ਸਦਾ ਜੀਵਣਾ ਨਹੀਂ ਹਾਕਮ,
ਸੋ ਅੱਜ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਮੈਂ ਵਧਾਈ ਦਿੰਦਾ, ਬਹੁਤ ਵੱਡੇ ਪੱਧਰ ਤੇ ਅਸੀਂ ਬੱਚਿਆਂ ਨੂੰ ਲੈ ਕੇ ਆਏ ਹਾਂ, ਉਹਨਾਂ ਨੂੰ ਅਸੀਂ ਦੱਸ ਸਕੀਏ ਕਿ ਅਸੀਂ ਕੌਣ ਹੈ, ਸਾਡੇ ਗੁਰੂਆਂ ਦੀ ਕੀ ਦੇਣ ਹੈ ਔਰ ਉਹਨਾਂ ਦਾ ਤਪ ਆ ਜਿਹੜਾ ਉਹ ਅੱਜ ਤੱਕ ਜਿਹੜਾ ਅਸੀਂ ਜਿਹੜੇ ਆ ਉਹ ਸ਼ਾਂਤੀ ਦੇ ਰੂਪ ਵਿੱਚ ਲੈ ਰਹੇ ਹਾਂ।
ਸਦਾ ਜੀਵਣਾ ਨਹੀਂ ਤੇ ਖਿੜੀ ਰਹਿਣੀ ਸਦਾ ਗੁਜ਼ਾਰ ਨਹੀਂ,
ਸਰ, ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ ਆਪਾਂ,
ਸਦਾ ਜ਼ਾਲਮ ਦੀ ਰਹਿਣੀ ਨਾ ਯਾਰ
ਹਾਂਜੀ,
ਪੰਜਾਬ ਸਰਕਾਰ ਦਾ ਇਸ ਵਿੱਚ ਕਿੰਨਾ ਕੁ ਯੋਗਦਾਨ?
ਸ਼ਾਹੀ,
ਦੇਖੋ, ਪੰਜਾਬ ਸਰਕਾਰ ਚਾਹੁੰਦੀ ਹੈ ਕਿ ਅਸੀਂ ਉਹ ਗੱਲ ਦੱਸੀਏ, ਕਿਉਂਕਿ ਅਕਸਰ ਆਪਾਂ ਕਹਿੰਦੇ ਆ ਵੀ ਜੇ ਰਾਜ ਚਲਾਉਣਾ ਹੈ ਤਾਂ ਉਹਦੇ ਵਾਸਤੇ ਧਰਮ ਚਾਹੀਦਾ ਹੈ, ਤੇ ਜਿੱਥੇ ਰਾਜੇ ਧਰਮੀ ਹੋਣਗੇ ਉੱਥੇ ਪਬਲਿਕ ਵੀ ਧਰਮੀ ਹੋਵੇ, ਤਾਂ ਫਿਰ ਰਾਜ ਜਿਹੜਾ ਚੰਗਾ ਚੱਲਦਾ।
ਤੇ ਸਦਾ ਜ਼ਾਲਮ ਹੱਥ ਤਲਵਾਰ ਨਹੀਂ। ਆ ਰੰਗ ਬਦਲਦੀ ਰਹਿੰਦੀ, ਸਦਾ ਕੁਦਰਤ
ਸੋ ਇਸ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੇ ਲੋਕਾਂ ਨੂੰ ਦੱਸੀਏ ਕਿ ਸਾਡਾ ਕੈਸਾ ਰਾਜ ਹੋਣਾ ਚਾਹੀਦਾ, ਸਾਡੇ ਕੈਸੇ ਹੱਕ ਹੋਣੇ ਚਾਹੀਦੇ ਆ ਔਰ ਸਾਡੇ ਅੰਦਰ ਕੈਸਾ ਸਬਰ ਤੇ ਸੰਤੋਖ ਹੋਣਾ ਚਾਹੀਦਾ।
ਵੇਲਾ ਬਦਲਦਾ ਕਿਸੇ ਦਾ ਯਾਰ ਨਹੀਂ, ਖੋਟੀ ਸੱਚ ਦੀ ਜਿੱਤ ਅਖੀਰ ਲੋਕੋ।